ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ। ਤੇ ਜਿਵੇਂ ਇਸ ਤੋਂ ਪਹਿਲਾਂ ਤੁਸੀਂ ਦੇਖਿਆ ਸੀਗਾ ਹੈ ਨਾ ਵੀ ਅਮਨ ਨੇ ਆਪਦਾ ਸੂਟ ਕਢਾਈ ਕਰਨਾ ਸੀਗਾ, ਜਿਵੇਂ ਆਪਾਂ ਪੋਸਟਰ ਦੇ ਵਿੱਚ ਵੀ ਲਿਖਿਆ ਸੀਗਾ ਨਾ ਵੀ ਬੁਟੀਕ ਨੂੰ ਖੁਦ ਦਾ ਸੂਟ ਕਢਾਈ ਕਰਨਾ ਕਿੰਨਾ ਔਖਾ, ਕਿਉਂਕਿ ਡਿਜ਼ਾਈਨ ਹੁੰਦੇ ਨੇ ਕਾਫੀ ਤੇ ਬਣਾਉਣਾ ਸੀਗਾ ਇੱਕ। ਤੇ ਚਲੋ ਉਹ ਮਸਲਾ ਤਾਂ ਸੁਲਝ ਗਿਆ ਸੀਗਾ ਨਾ। ਤੇ ਇਸ ਵੀਡੀਓ ਵਿੱਚ ਤੁਸੀਂ ਦੇਖਿਓ ਵੀ ਇੱਕ ਮਸਲਾ ਹੋਰ ਖੜਾ ਹੋ ਗਿਆ। ਹੁਣ ਅਮਨ ਨੂੰ ਰੀਲਾਂ ਚੂਜ਼ ਕਰਨੀਆਂ ਔਖੀਆਂ ਹੋ ਰਹੀਆਂ ਨੇ ਵੀ ਹੈ ਨਾ ਕਿਹੜੇ ਰੰਗ ਦੀ ਕਢਾਈ ਕਰਾਂ, ਕਿਹੜੇ ਕਿਹੜੇ ਰੰਗਾਂ ਦੀ ਕਢਾਈ ਕਰਾਂ, ਕਿਉਂਕਿ ਸਲਵਾਰ ਨਾਲ ਵੀ ਮੈਚਿੰਗ ਕਰਨੀ ਹੈ ਨਾ। ਇਹ ਵੀ ਇੰਟਰਸਟਿੰਗ ਹੈ ਵੀਡੀਓ ਉਹਦੇ ਵਾਂਗੂ ਹੀ। ਤੇ ਤੁਸੀਂ ਸਾਰੀ ਵੀਡੀਓ ਦੇਖਿਓ ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਵਧੀਆ ਲੱਗੀ ਵੀਡੀਓ ਲਾਈਕ ਵੀ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਵੀ ਅਮਨ ਨੇ ਕਿਹੜੀ ਰੀਲ ਚੂਜ਼ ਕੀਤੀ ਆ, ਕਿਹੜੀਆਂ ਕਿਹੜੀਆਂ ਹੈ ਨਾ। ਚਲੋ ਜੀ, ਤੁਸੀਂ ਵੀਡੀਓ ਨਾਲ ਬਣੇ ਰਹੋ। ਲਓ ਜੀ, ਅਮਨ ਨੇ ਆਪਦਾ ਸੂਟ ਲਾਉਣਾ ਕਢਾਈ ਲਈ। ਜਿਵੇਂ ਕਿ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਨਾ ਵੀ ਅਮਨ ਨੇ ਜੋ ਆਹ ਡਿਜ਼ਾਈਨ ਦਾ ਛਾਪਾ ਤਾਰਿਆ ਸੀ, ਇਹ ਬਹੁਤ ਮੁਸ਼ਕਿਲ ਦੇ ਨਾਲ ਇਹ ਚੂਜ਼ ਕੀਤਾ ਸੀਗਾ, ਕਿਉਂ ਡਿਜ਼ਾਈਨ ਹੈਗੇ ਸੀ ਕਾਫੀ, ਪਹਿਲਾਂ ਪਸੰਦ ਨਹੀਂ ਆ ਰਿਹਾ ਸੀਗਾ। ਤੇ ਉਸ ਤੋਂ ਬਾਅਦ ਫਿਰ ਆਹ ਡਿਜ਼ਾਈਨ ਪਸੰਦ ਕੀਤਾ ਉਹਨੇ, ਜਿਵੇਂ ਆਪਾਂ ਨੇ ਤੁਹਾਨੂੰ ਉਹ ਵੀਡੀਓ ਦੇ ਵਿੱਚ ਦਿਖਾਇਆ। ਤੇ ਉਸ ਤੋਂ ਬਾਅਦ ਫਿਰ ਰੀਲਾਂ ਦੀ ਔਖ ਆ ਗਈ ਵੀ ਆਹ ਫਿੱਕਾ ਪਾਈਏ, ਕਿਹੜਾ ਗੂੜਾ ਪਾਈਏ। ਤੇ ਹੁਣ ਅਮਨ ਨੇ ਆਹ ਰੀਲਾਂ ਚੂਜ਼ ਕੀਤੇ ਨੇ ਤੇ ਜਿਹਦੇ ਬਾਰੇ ਅਮਨ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਆਪਣਾ ਸੂਟ ਤਿਆਰ ਕਰਨਾ ਹੈ, ਉਹਦੇ ਵਾਸਤੇ ਮੈਂ ਰੀਲਾਂ ਚੂਜ਼ ਕਰ ਰਹੀ ਹਾਂ।
ਕਿਹੜੇ ਕਿਹੜੇ ਰੰਗ ਨੇ ਅਮਨ ਇਹ?
ਇਹ ਜਿਹੜਾ ਕਲਰ ਹੈ, ਇਹਦੇ ਨਾਲ ਦੀ ਤਾਂ ਮੈਂ ਇਹ ਸੂਟ ਨਾਲ ਸਲਵਾਰ ਲੈਤੀ ਆ, ਵੀ ਨਾਲ ਲਾਉਣੀ ਆ, ਮੈਂ ਮੈਚਿੰਗ ਕੀਤਾ ਸੂਟ।
ਠੀਕ ਆ, ਓਕੇ।
ਤੇ ਇਹ ਆਪਾਂ ਇਹਦੇ ਨਾਲ ਇੱਕ ਮੈਚਿੰਗ ਕਲਰ ਰੱਖਿਆ, ਇਹ ਪੀਚ ਪਿੰਕ ਕਲਰ ਹੈ।
ਹਾਂ,
ਤੇ ਇਹ ਹੈਗਾ ਮਤਲਬ ਮੋਰ ਪੰਖੀਆ ਜਿਹਾ ਕਲਰ ਹੋ ਗਿਆ ਲਾਈਟ।
ਠੀਕ ਆ।
ਤੇ ਹੁਣ ਮੈਨੂੰ ਐਂ ਵੀ ਗ੍ਰੀਨ ਕਲਰ ਕਿਹੜਾ ਪਾਇਆ ਜਾਵੇ ਪੱਤੀਆਂ 'ਚ, ਇਹ ਵਾਲਾ ਪਾਇਆ ਜਾਵੇ ਜਾਂ ਇਹ ਵਾਲਾ। ਮੈਂ ਇਹਨਾਂ ਦੋਨਾਂ ਨੂੰ ਦੇਖਦੀ ਹਾਂ ਵੀ ਇੱਕ ਜਰੀ ਪਾਵਾਂਗੇ ਆਪਾਂ ਇਹਦੇ ਨਾਲ।
ਮੈਂ ਤੈਨੂੰ ਆਖਿਆ ਸੀਗਾ ਨਾ ਵੀ ਆਹ ਪਾ ਲਈਏ ਨਾ ਲਾਈਟ ਜਿਹਾ, ਵੀ ਇਹ ਜਿਵੇਂ ਗੂੜਾ ਸੂਟ ਆ ਇਹਦੇ ਵਿੱਚ ਵਧੀਆ ਉੱਗੜ ਕੇ ਆਊਗਾ।
ਹਾਂ ਬਸ ਇਹ ਐਂ ਦੇਖੋ ਵੀ ਇਹਦੇ ਨਾਲ ਸੋਹਣਾ ਲੱਗਦਾ।
ਵੈਸੇ ਵੀਡੀਓ ਦੇ ਵਿੱਚ ਨਾ ਰੰਗ ਦਾ ਪਤਾ ਨਹੀਂ ਲੱਗਦਾ। ਕਿਹੜਾ ਰੰਗ ਆ ਉਹਨੇ ਇਹ?
ਇਹ ਲਾਈਟ ਪੈਰਟ ਹੈ, ਲਾਈਟ ਲਾਈਟ ਪੈਰਟ ਜਿਹਾ ਕਲਰ ਹੈ।
ਇੱਧਰੋਂ ਹੁਣ ਕਿਉਂ ਲਾਈਟ ਵੀ ਚਮਕ ਰਹੀ ਹੈ ਨਾ। ਆਹ ਦੇਖੋ ਤੁਸੀਂ, ਆਹ ਕਲਰ ਹੈ ਇਹ।
ਇੱਕ ਪਿਸਤਾ ਹੁੰਦਾ ਹਨਾ, ਇਹ ਪਿਸਤਾ ਨਹੀਂ ਹੈਗਾ, ਇਹ ਗ੍ਰੀਨ ਕਲਰ ਹੈ, ਪੈਰਟ ਗ੍ਰੀਨ ਹੈ ਇਹ, ਲਾਈਟ ਆ ਪਰ ਜਿਵੇਂ ਕੱਦੂ ਰੰਗਾ ਹੋ ਜਾਂਦਾ, ਕੱਦੂ ਰੰਗਾ ਥੋੜਾ ਜਿਹਾ ਹੋਰ ਹੁੰਦਾ ਰੰਗ, ਉਵੇਂ ਜਿਹੀ ਆ।
ਹੂੰ ਹੂੰ ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਹੁਣ ਅਮਨ ਕਢਾਈ ਕਰਨਗੇ, ਤੁਸੀਂ ਦੇਖਿਓ ਵੀਡੀਓ ਵਿੱਚ। ਲਓ ਜੀ, ਹੁਣ ਪੱਤੀਆਂ ਦੇ ਰੰਗ ਤੇ ਆ ਕੇ ਗੱਲ ਰੁਕ ਗਈ ਆ।
ਕਿਉਂ ਜਿਹੜਾ ਆਹ ਰੀਲ ਦਾ ਕਲਰ ਆ, ਇਹਦੇ ਨਾਲ ਦੀ ਅਮਨ ਦੀ ਸਲਵਾਰ ਆ, ਵੀ ਸਲਵਾਰ ਨਾਲ ਮੈਚਿੰਗ ਹੋ ਜੂਗੀ। ਤੇ ਬਾਕੀ ਜਿਹੜਾ ਆਪਾਂ ਨੇ ਆਹ ਰੰਗ ਉਹ ਕਰਿਆ ਸੀਗਾ ਨਾ, ਅਮਨ ਕਹਿੰਦੀ ਇਹ ਵੀ ਲਾਈਟ ਆ, ਜਿਵੇਂ ਆਹ ਸੂਟ ਗੂੜਾ ਨਾ ਵੀ ਇਹਦੇ ਵਿੱਚ ਕਾਫੀ ਚਮਕੂਗਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਕਢਾਈ ਦੇ ਸੂਟ ਦੇ ਵਿੱਚ ਇਹਦੀ ਟੋਨ ਜ਼ਿਆਦਾ ਆਵੇ ਤਾਂ ਹੀ ਸਲਵਾਰ ਦੇ ਨਾਲ ਮੈਚਿੰਗ ਆਊ, ਵੀ ਕਿਤੇ ਆਹ ਜ਼ਿਆਦਾ ਚਮਕੀ ਜਾਵੇ। ਇਸ ਕਰਕੇ ਹੁਣ ਦੁਬਿਧਾ 'ਚ ਪੈ ਗਈ ਗੱਲ ਪੱਤੀਆਂ 'ਤੇ ਆ ਕੇ। ਮੈਂ ਆਖਿਆ ਸੀਗਾ ਵੀ ਆਹ ਪਾ ਲਾ ਨਾ, ਆਹ ਮਹਿੰਦੀ ਕਲਰ ਜਿਹੀ ਦੀ ਟੋਨ ਸੀਗੀ ਇਹ, ਊਂ ਹਰਾ ਵੀ ਆ ਇਹ। ਜਾਂ ਫਿਰ ਅਮਨ ਆਹ ਕਹਿੰਦੀ ਸੀਗੀ, ਆਹ ਥੋੜ੍ਹਾ ਜਿਹਾ ਡਾਰਕ ਆ ਵਾ, ਆਹ ਦੇਖੋ ਤੁਹਾਨੂੰ ਦਿਖ ਰਿਹਾ ਹੋਊਗਾ ਵੀ ਐਂ ਵੀ ਇਹਦੇ ਨਾਲ ਮੈਚ ਜਿਹਾ ਹੋ ਜਾਊਗਾ ਨਾ ਇਹ, ਵੀ ਇਹਦੇ ਉੱਤੋਂ ਦੀ ਨਹੀਂ ਜਾਊਗਾ ਇਹ। ਜਿਹੜਾ ਆਹ ਕਲਰ ਸੀਗਾ ਨਾ ਲਾਈਟ ਗ੍ਰੀਨ, ਇਹਦੇ ਉੱਤੋਂ ਦੀ ਲੰਘ ਜਾਂਦਾ ਇਹ ਗੂੜੇ ਸੂਟ ਦੇ ਅਕੋਰਡਿੰਗ। ਨੇ ਬਾਕੀ ਆਹ ਕੱਢੇ ਸੀਗੇ ਨਾ, ਕਿਉਂ ਜਿਹੜਾ ਗੂੜੇ ਰੰਗ ਦਾ ਸੂਟ ਹੁੰਦਾ ਤੁਸੀਂ ਵੀ ਦੇਖ ਲਿਓ, ਤੁਸੀਂ ਕਢਾਈ ਜੇ ਸਿੱਖ ਰਹੇ ਹੋ ਨਾ ਜਾਂ ਕਰ, ਚਲੋ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਸਿੱਖ ਰਹੇ ਨੇ ਗੂੜੇ ਸੂਟ ਦੇ ਵਿੱਚ ਹੈ ਨਾ, ਜੇ ਆਪਾਂ ਜ਼ਿਆਦਾ ਲਾਈਟ ਕਲਰ ਪਾ ਦਈਏ ਉਹਦੀ ਟੋਨ ਮਤਲਬ ਐਂ ਲਾ ਲਓ ਵੀ ਜ਼ਿਆਦਾ ਚਮਕਦਾਰ ਜਿਹਾ ਹੋ ਜਾਂਦਾ, ਵੀ ਇਕੱਲਾ ਹੀ ਦਿਖਣ ਲੱਗ ਜਾਂਦਾ ਫਿਰ ਉਹ। ਇੰਨਾ ਕੁ ਘੱਟ ਲਾਈਟ ਹੋਵੇ ਹੈ ਨਾ ਵੀ ਜਿਹੜਾ ਸੂਟ ਦੇ ਵਿੱਚ ਰਚ ਜਿਹਾ ਜਾਵੇ, ਵੀ ਡਿਜ਼ਾਇਨ ਸੂਟ ਦੇ ਨਾਲ ਮੈਚ ਜਿਹਾ ਕਰ ਜੇ ਹੈ ਨਾ। ਇਹ ਨਾ ਹੋਵੇ ਵੀ ਉਹ ਜਿਹੜਾ ਆਪਾਂ ਰੰਗ ਪਾ ਰਹੇ ਹਾਂ ਗੂੜੇ ਦੇ ਅਕੋਰਡਿੰਗ ਹੈ ਨਾ, ਵੀ ਉਹ ਇਕੱਲੇ ਹੀ ਚਮਕੀ ਜਾਵੇ। ਚਲੋ ਜੀ, ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਦੇ ਹਾਂ, ਕਰਦੇ ਹਾਂ ਚੂਜ਼ ਅਸੀਂ ਵੀ ਕਿਹੜਾ ਕਰੀਏ। ਆਹ ਮੈਨੂੰ ਯਾਰ ਇਹ ਐਵੇਂ ਗੂੜਾ ਜਿਹਾ ਹੋ ਜਾਊਗਾ ਹੈ ਨਾ,
ਇਹ ਦਿਸਣਾ ਨਹੀਂ।
ਤੇ ਆਹ ਵੀ ਮੈਨੂੰ ਤਾਂ ਗੂੜਾ ਲੱਗਦਾ ਵਾ। ਆਹ ਦੇਖ ਲੈ ਫਿਰ।
ਹੂੰ।
ਹੈ ਨਾ, ਵੈਸੇ ਵੀਡੀਓ 'ਚ ਥੋੜ੍ਹਾ ਜਿਹਾ ਉਹ ਲੱਗਦਾ ਇਹ, ਉਹ ਰੀਲ ਦੇ ਵਿੱਚ ਸੋਹਣਾ, ਕਿਉਂ ਰੀਲ ਇਹ ਚਮਕ ਵਾਲੀਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਆ ਉੱਤੇ ਟਿਊਬ ਲੱਗੀ ਹੋਈ ਆ, ਉਹਦਾ ਚਾਨਣ ਵਿੱਚ ਪੈ ਜਾਂਦਾ, ਕੁਝ ਜ਼ਿਆਦਾ ਚਮਕਣ ਲੱਗ ਜਾਂਦੀ ਆ। ਦੇਖੋ ਜੀ, ਅੱਜ ਤਾਂ ਆਪਣੀ ਰੀਲਾਂ ਪਸੰਦ ਕਰਦੇ ਕਰਦੇ ਸਾਰੀ ਵੀਡੀਓ ਨਾ ਕਿਤੇ ਪੂਰੀ ਹੋ ਜੇ। ਲਓ ਜੀ, ਆਹ ਤਿੰਨ ਰੀਲਾਂ ਫਾਈਨਲ ਕਰ ਲਈਆਂ ਤੇ ਪੱਤੀਆਂ ਦੇ ਲਈ ਅਮਨ ਨੇ ਆਹ ਰੀਲ ਚੂਜ਼ ਕਰੀ ਆ। ਇਹ ਆਪਣਾ ਅਮਨ ਕਿਹੜਾ ਕਲਰ ਆ ਯਾਰ ਇਹ?
ਪਿਸਤਾ ਗ੍ਰੀਨ ਹੈ।
ਪਿਸਤਾ ਗ੍ਰੀਨ, ਥੋੜ੍ਹਾ ਲਾਈਟ, ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਨਾ ਵੀ ਲਾਈਟ ਗੂੜੇ ਦੇ ਵਿੱਚ ਜ਼ਿਆਦਾ ਔਡ ਲੱਗਦਾ ਹੈ ਨਾ, ਮੰਨ ਕੇ ਚੱਲੋ ਇਹ ਲਾਈਟ ਵੀ ਹੈਗਾ ਪਰ ਇੰਨਾ ਔਡ ਲੱਗਣ ਵਾਲਾ ਨਹੀਂ ਹੈਗਾ ਇਹ।
ਜਿਵੇਂ ਹੁਣ ਗਰੀਨ, ਯੈਲੋ ਹੈ ਨਾ, ਉਹ ਜਿਹੇ ਲਾਈਟ ਆਪਾਂ ਪਾਉਂਦੇ ਆ, ਉਹ ਇਹਦੇ ਵਿੱਚ ਕਾਫੀ ਭੜਕੀਲਾ ਲੱਗਦਾ। ਮਤਲਬ ਇਹ ਸੂਟ ਦੇ ਵਿੱਚ ਵਿੱਚ ਹੀ ਮੈਚ ਜਿਹੇ ਹੋ ਜਾਣਗੇ। ਦੇਖੋ, ਤੇ ਹੁਣ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਕਰਦੇ ਹਾਂ ਕਢਾਈ। ਇੱਕ ਸੱਚ ਜਰੀ ਵੀ ਪਾਈ ਜਾਊਗੀ, ਜਰੀ ਨੂੰ ਤਾਂ ਆਪਾਂ ਭੁੱਲ ਹੀ ਗਏ ਸੀਗੇ। ਅਮਨ ਨੇ ਫਰੇਮ ਲਾ ਲਿਆ ਤੇ ਇੱਕ ਫਰੇਮ ਦੇ ਵਿੱਚ ਆਹ ਡਿਜ਼ਾਈਨ ਦਾ ਇੰਨਾ ਕੁ ਹਿੱਸਾ ਆ ਗਿਆ ਤੇ ਨੀਚੇ ਵਾਲੀ ਆਹ ਮੈਂ ਉਂਗਲ ਫੇਰਤੀ ਕਿਤੇ ਡਿਜ਼ਾਈਨ ਹੀ ਨਾ ਮਿਟ ਜੇ।
ਮਿਟ ਵੀ ਸਕਦਾ ਵਾ।
ਹਾਂ, ਤੇ ਅਮਨ ਨੇ ਪੇਪਰ ਥੱਲੇ ਲਾ ਲਿਆ। ਆਪਦਾ ਸੂਟ ਤਾਂ ਹੁਣ ਫਿਰ ਫੁੱਲ ਰੀਝਾਂ ਨਾਲ ਕਢਾਈ ਕਰੇਂਗੀ, ਹੈ ਨਾ? ਹੈਂ, ਬਾਕੀਆਂ ਦਾ ਵੀ ਫੁੱਲ ਜੀ ਨਾਲ ਲਾ ਕੇ ਕਰਦੀ ਹੁੰਦੀ ਆ।
ਹੂੰ। ਹੋਰ।
ਹਾਂ, ਫਿਰ ਤਾਂ ਠੀਕ ਆ। ਤੇ ਅੱਜ ਸਾਡੇ ਹੈਗਾ ਵਿਆਹ, ਪਿੱਛੇ ਚੱਲ ਰਹੇ ਨੇ ਪੜਾਕੇ। ਪੜਾਕਿਆਂ ਦਾ ਨਹੀਂ ਕਾਪੀਰਾਈਟ ਆਉਂਦਾ।
ਦੇਖੀ ਕਿਸੇ ਦਾ ਗਾਣਾ ਨਾ ਕਾਪੀਰਾਈਟ ਆ।
ਹੁਣ ਸਾਡੇ 4-5 ਦਿਨਾਂ ਦਾ ਚੱਲ ਰਿਹਾ ਵਿਆਹ, ਹੈ ਨਾ? ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਉਹ ਰੇਡੀਓ ਨਹੀਂ ਲਾਉਂਦੇ ਹੁੰਦੇ ਸੀ ਮੰਜਿਆਂ ਤੇ, ਇਹਨਾਂ ਨੇ ਉਵੇਂ ਲਾਇਆ ਹੋਇਆ। ਤੜਕੇ ਉੱਠਣ ਸਾਰ ਲਾਉਂਦੇ ਸੀ ਗਾਣੇ। ਲਓ ਜੀ, ਬੁਟੀਕ ਵਾਲੀ ਮੈਡਮ ਨੇ ਧਾਗਾ ਪਾ ਲਿਆ, ਡਿਜ਼ਾਈਨ ਤਿਆਰ ਆ ਵੀ ਭਾਈ ਮੈਨੂੰ ਕੱਢੋ। ਲਓ ਜੀ, ਅਮਨ ਨੇ ਕਢਾਈ ਸ਼ੁਰੂ ਕਰ ਦਿੱਤੀ ਆ ਤੇ ਜੋ ਕਲਰ ਆਪਾਂ ਨੇ ਚੂਜ਼ ਕੀਤਾ ਸੀਗਾ ਉਹ ਲਾਈਟ ਹੈ ਨਾ ਪਿਸਤਾ, ਉਹਦੀਆਂ ਅਮਨ ਬਾਹਰਲੀ ਸਾਈਡ ਪੱਤੀਆਂ ਕੱਢ ਰਹੇ ਨੇ। ਤੇ ਇੱਕ ਫਰੇਮ ਦਾ ਡਿਜ਼ਾਈਨ ਜਦੋਂ ਕੰਪਲੀਟ ਹੋ ਗਿਆ ਨਾ, ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਕੁਝ ਵਿੱਚ ਕਢਾਈ ਹੁੰਦਾ ਵੀ ਦਿਖਾਵਾਂਗੇ। ਲਓ ਜੀ, ਪਿਸਤਾ ਜਿਹੜਾ ਲਾਈਟ ਕਲਰ ਦੀ ਰੀਲ ਸੀ ਨਾ, ਉਹਦੀਆਂ ਇੰਨੀਆਂ ਪੱਤੀਆਂ ਕੱਢ ਦਿੱਤੀਆਂ। ਬਾਕੀ ਆਹ ਡਿਜ਼ਾਈਨ ਰਹਿੰਦਾ, ਇਹਦੇ ਵਿੱਚ ਹੁਣ ਅਮਨ ਚੇਂਜ ਕਰਕੇ ਆਪਣਾ ਲਾਈਟ ਪਿੰਕ ਪਾਉਣਗੇ, ਉਹ ਵੀ ਤੁਸੀਂ ਦੇਖੋ। ਲਓ ਜੀ, ਜੋ ਅਮਨ ਨੇ ਨੀਚੇ ਵੇਲ ਬਣਾਈ ਹੋਈ ਆ, ਉਹਦੇ ਉੱਪਰਲੇ ਹਿੱਸੇ ਵਾਲਾ ਫੁੱਲ ਬਣਾ ਰਹੇ ਨੇ ਅਮਨ, 3 ਪੁਆਇੰਟ ਵਾਲਾ, ਮਤਲਬ 3 ਪੱਤੀਆਂ ਵਾਲਾ ਹੁੰਦਾ ਜਿਹੜਾ। ਪਹਿਲਾਂ ਉਹਦੇ ਡੋਟਸ ਬਣਾਏ ਹੋਏ ਸੀਗੇ, ਅਮਨ ਨੇ ਹੁਣ ਇਹ ਥੋੜ੍ਹਾ ਜਿਹਾ ਚੇਂਜ ਕੀਤਾ। ਆਹ ਜਿਹੜਾ ਇੱਧਰ ਬਣਿਆ ਹੋਇਆ 4 ਉਹਨਾਂ ਵਾਲਾ ਨਾ ਪੱਤੀਆਂ ਵਾਲਾ, ਉਹਦੇ ਵਰਗਾ ਬਣਾਇਆ। ਤੇ ਦੇਖੋ ਇਹਨਾਂ ਨੇ ਇਹਨੂੰ ਗੋਲਾਈ ਦੇ ਵਿੱਚ ਫਰੇਮ ਨੂੰ ਘੁਮਾ ਕੇ ਬਿਲਕੁਲ ਹੌਲੀ ਹੌਲੀ ਸਲੋਲੀ ਸਲੋਲੀ, ਤੇ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ, ਜਿਵੇਂ ਜਿਵੇਂ ਉਹ ਜਾ ਰਿਹਾ ਨਾ ਗੋਲਾਈ ਦੇ ਵਿੱਚ, ਉੱਦਾਂ ਉੱਦਾਂ ਪੂਰਾ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ। ਉਹ ਦੇਖੋ, ਹੱਥਾਂ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ। ਤੇ ਇਹਦੇ ਸੈਂਟਰ ਦੇ ਵਿੱਚ ਅਮਨ ਜਰੀ ਦਾ ਟੱਚ ਦੇਣਗੇ, ਉਹ ਜੋ ਵਿਚਾਲੇ ਖਾਲੀ ਰਿਹਾ, ਕਿਉਂ ਜਰੀ ਨਾਲ ਇਹ ਇੱਕ ਤਰ੍ਹਾਂ ਦੀ ਸ਼ੇਡ ਵਾਂਗੂ ਵੀ ਹੋ ਜਾਊਗਾ, ਪਰ ਬਿਲਕੁਲ ਹਲਕਾ ਜਿਹਾ ਟੱਚ ਦੇਣਾ, ਉਹ ਉੱਦਾਂ ਹੋ ਜਾਊਗਾ ਜਿਵੇਂ ਇੱਕ ਕਲੀ ਨਹੀਂ ਹੁੰਦੀ, ਕਲੀ ਕਲੀ ਦੇ ਵਿਚਾਲੇ ਹੈ ਨਾ ਅੱਡ ਕਲਰ ਜਿਹਾ ਹੁੰਦਾ, ਉਹਨਾਂ ਸਾਰਿਆਂ 'ਤੇ ਅਮਨ ਉੱਦਾਂ ਦੀ ਬਣਾਉਣਗੇ ਜਿਵੇਂ ਉਹ ਬਣਾਇਆ। ਦੇਖੋ, ਲਾਈਟ ਪਿੰਕ ਹੈ ਨਾ, ਸੋਹਣਾ ਲੱਗ ਰਿਹਾ। ਪਹਿਲਾਂ ਆਪਣਾ ਉਹੀ ਹੈ ਨਾ ਜ਼ੀਰੋ ਟਾਂਕੇ ਨਾਲ
ਉਸੇ ਡਿਜ਼ਾਈਨ ਬਣਿਆ ਨਹੀਂ ਨਾ ਹੋਇਆ।
ਹਾਂ, ਤੇ ਹੁਣ ਤੁਸੀਂ ਦੇਖਿਓ ਜਦੋਂ ਅਮਨ ਉਹਨੂੰ ਫਿਲ ਕਰ, ਕਿੰਨੇ ਨੰਬਰ ਟਾਂਕੇ ਨਾਲ? ਫੁੱਲ ਨਾਲ, ਇਹ ਫੁੱਲ ਟਾਂਕੇ ਨਾਲ ਹੋ ਜਾ।
ਫੁੱਲ ਟਾਂਕਾ।
ਤੇ ਤੁਸੀਂ ਫਰੇਮ ਦੇਖਿਓ ਨਾ ਵੀ ਕਿੱਦਾਂ ਗੋਲਾਈ ਦੇ ਵਿੱਚ ਘੁੰਮ ਰਿਹਾ, ਦੇਖੋ ਇਹ ਆਹ ਦੇਖੋ ਇੱਦਾਂ। ਤੇ ਹੁਣ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਆਹ ਦੇਖੋ ਨਾ, ਇੱਦਾਂ ਹੀ ਇਹ ਜਿਹੜੀਆਂ ਹੈ ਨਾ ਵੇਲ ਦੀਆਂ ਉਹ ਨੀਚੇ ਪੱਤੀਆਂ ਬਣੀਆਂ ਨੇ, ਉਹਨਾਂ ਦੇ ਉੱਤੇ ਇੱਦਾਂ ਦੀ ਫੁੱਲ। ਤੇ ਹਾਂ, ਜੋ ਵਿਚਾਲੇ ਗੈਪ ਛੱਡਿਆ ਉਹਦਾ ਵੀ ਇੱਕ ਕਾਰਨ ਆ, ਉਹ ਅਲੱਗ ਰੰਗ ਦਾ ਬਣੂਗਾ। ਉਹ ਕਿਹੜੇ ਰੰਗ ਦਾ ਬਣੂਗਾ ਉਹ ਨਾ?
ਆਹ ਵਾਲਾ।
ਹਾਂ,
ਇਹ ਦੂਸਰੇ ਕਲਰ ਦਾ, ਦੋ ਕਲਰ ਪਾਉਣੇ ਨੇ ਇਹ 'ਤੇ।
ਉਹ ਜਿਹੜੇ ਕਲਰ ਦੀ ਤੇਰੀ ਸਲਵਾਰ ਆ।
ਹਾਂ,
ਤੇ ਜੋ ਹੁਣ ਉੱਪਰ ਡਿਜ਼ਾਈਨ ਬਣਿਆ ਹੋਇਆ ਨਾ ਅਮਨ, ਉਹਦੇ ਫੁੱਲ ਕਢਾਈ ਕਰ ਰਹੇ ਨੇ ਉਸੇ ਲਾਈਟ ਪਿੰਕ ਰੀਲ ਨਾਲ। ਤੇ ਇਹ ਵੀ ਚਾਰ ਖੂੰਜਿਆਂ ਵਾਲਾ ਫੁੱਲ ਬਣਾ ਰਹੇ ਨੇ ਅਮਨ, ਤੇ ਫੁੱਲ ਟਾਂਕੇ ਦੇ ਨਾਲ ਹੈ ਨਾ, ਉਹੀ ਗੋਲਾਈ ਦੇ ਵਿੱਚ ਇਹਦੇ ਚਾਰੇ ਜਿਹੜੇ ਮੰਨ ਕੇ ਚਲੋ ਪੱਤੀ ਟਾਈਪ ਹੈ ਨਾ ਇਹਦੇ ਹਿੱਸੇ ਨੇ, ਉਹਨਾਂ ਨੂੰ ਉਸ ਤਰ੍ਹਾਂ ਹੀ ਅਮਨ ਗੋਲਾਈ ਦੇ ਵਿੱਚ ਭਰਨਗੇ। ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਦੇਣਾ ਨੇੜੇ ਤੋਂ ਵੀ। ਦੇਖੋ ਜਿਵੇਂ ਜਿਵੇਂ ਫਰੇਮ ਘੁੰਮਦਾ ਹੈ ਨਾ, ਆਪਾਂ ਅੱਗੇ ਅੱਗੇ ਫਰੇਮ ਕਰੀ ਜਾਂਦੇ ਹਾਂ, ਉਨਾ ਹੀ ਗੋਲਾਈ ਦੇ ਵਿੱਚ ਫਿਰ ਉਹ ਕਢਾਈ ਹੁੰਦੀ ਆ। ਜਦੋਂ ਹੁਣ ਆਪਾਂ ਗੋਲਾਈ ਦੇ ਵਿੱਚ ਘੁਮਾਵਾਂਗੇ ਤਾਂ ਕਢਾਈ ਤਾਂ ਗੋਲਾਈ ਦੇ ਵਿੱਚ ਮੱਲੋ ਮੱਲੀ ਹੋਣੀ ਆ। ਆਹ ਦੇਖੋ, ਆਹ ਦੇਖੋ, ਤੁਹਾਨੂੰ ਹੱਥਾਂ ਤੋਂ ਪਤਾ ਲੱਗ ਰਿਹਾ ਉਹਨਾਂ ਵੀ ਫਰੇਮ ਘੁੰਮ ਰਿਹਾ। ਇਹ ਹੁਣ ਇੱਧਰਲਾ ਹਿੱਸਾ ਰਹਿ ਗਿਆ, ਦੇਖੋ ਇਹ ਫਰੇਮ ਵੀ ਘੁੰਮ ਰਿਹਾ ਨਾ ਗੋਲਾਈ ਦੇ ਵਿੱਚ। ਤੇ ਇਹਦੇ ਸੈਂਟਰ ਦੇ ਵਿੱਚ ਜੋ ਸਰਕਲ ਆ ਨਾ, ਉਹ ਜਰੀ ਦੇ ਨਾਲ ਉਲੀਕਿਆ ਜਾਊਗਾ। ਅਮਨ, ਇਹਦੇ ਨਾਲ ਦੇ ਹੋਰ ਇੱਥੇ ਕਿਹੜੇ ਕਿਹੜੇ ਕੱਢਣੇ ਨੇ?
ਇਹ ਤੇ ਦੋ ਹੀ ਬਣਨਗੇ। ਆਹ ਤਾਂ ਫਿਰ ਮੈਂ ਉਹ ਦੂਸਰੇ ਕਲਰ ਦੇ ਬਣਾਉਂਗੀ ਨਾ, ਆਹ ਵਾਲਾ ਵੀ, ਆਹ ਵਾਲਾ ਵੀ। ਇਹਨਾਂ ਚੋਂ ਇੱਕ ਇਹ ਕਲਰ ਦਾ ਬਣ ਜੂਗਾ, ਦੋ ਦੂਸਰੇ ਕਲਰ ਦੇ ਬਣ ਜਾਣਗੇ।
ਠੀਕ ਹੈ, ਇਹ ਦੇਖੋ,
ਇਹ ਵੀ ਆਪਾਂ ਨੇ ਜਿਵੇਂ
ਇਹ ਚਾਰ ਹਿੱਸਿਆਂ, ਚਾਰ ਉਹਦੇ ਵਾਲਾ ਕਿ ਜਾਂ ਉਹਦੇ ਨਾਲ ਦੀ ਬਣਾ ਰਹੇ ਹੋ?
ਚਾਰ ਪੱਤੀਆਂ ਵਾਲਾ।
ਜਿਵੇਂ ਹੁਣ ਜਿਹੜਾ ਹੁਣ ਬਣਾਇਆ
ਹਾਂ, ਇਹ ਜਿਵੇਂ ਹੁਣ ਇਹਦੇ ਤੇ ਟਰੇਸ ਕੀਤੀ ਸੀ ਆਪਾਂ ਨੇ, ਉਹ ਵਾਲਾ ਡਿਜ਼ਾਈਨ ਨਹੀਂ ਬਣਾਇਆ, ਮਤਲਬ ਇਹਦੇ ਤੇ ਆਪਾਂ ਨੂੰ ਥੋੜਾ ਚੇਂਜ।
ਵੀ ਇਹ ਤੋਂ ਥੋੜ੍ਹਾ ਜਿਹਾ ਫਰਕ ਪਤਾ।
ਭੈਣਾਂ ਕਹਿਣਗੀਆਂ ਵੀ ਇਹ ਡਿਜ਼ਾਈਨ ਦਾ ਫਰਕ ਪਾ ਦਿੰਦੇ ਨੇ, ਉਹ ਨੀਚੇ ਵਾਲੇ ਦਾ ਵੀ ਬਦਲਤਾ ਆਪਾਂ ਨੇ, ਇਹਦਾ ਵੀ ਬਦਲ।
ਫਿਰ ਇਹ ਹੈ ਨਾ, ਆਪਦਾ ਸੂਟ ਆਪਾਂ ਜਿਹੜਾ ਮਰਜ਼ੀ ਫਰਕ ਪਾ ਦਈਏ।
ਲੁੱਕ ਜਿਵੇਂ ਕਹਿ ਦਿੰਦੇ ਆ ਵੀ ਲੁੱਕ ਚੇਂਜ ਕਰ ਸਕਦੇ ਆ ਆਪਾਂ ਫੁੱਲ ਦੀ, ਇਹ ਲੁੱਕ ਚੇਂਜ ਕਰਤੀ।
ਹਾਂ, ਕਿਉਂ ਜਿਹੜਾ ਹੁਣ ਆਪਾਂ ਨੂੰ ਕਿਸੇ ਭੈਣ ਨੇ ਕਢਾਈ ਕਰਵਾਉਣਾ ਹੁੰਦਾ, ਉਹ ਤਾਂ ਜਿੱਦਾਂ ਦਾ ਉਹਨਾਂ ਨੇ ਡਿਜ਼ਾਈਨ ਕਿਹਾ ਹੁੰਦਾ, ਜਿੱਦਾਂ ਦਾ ਆਪਾਂ ਛਾਪਾ ਉਤਾਰਿਆ ਹੁੰਦਾ, ਡਿੱਟੋ ਉੱਦਾਂ ਦੀ ਕਢਾਈ ਕਰਨੀ ਪੈਂਦੀ ਆ। ਇਹ ਤਾਂ ਹੁਣ ਅਮਨ ਨੇ ਥੋੜ੍ਹਾ ਜਿਹਾ ਚੇਂਜ ਕਰਤਾ ਕਿਉਂਕਿ ਆਪਦਾ ਸੂਟ ਆ। ਬੁਟੀਕ ਮੈਡਮ ਨੂੰ ਫਿਰ ਜਿੱਦਾਂ ਸੋਹਣਾ ਲੱਗੂ ਉੱਦਾਂ ਹੀ ਕਰਨਗੇ ਫਿਰ।
ਜਿਹੜਾ ਇਸ ਤੋਂ ਪਹਿਲਾਂ ਬਣਿਆ ਹੋਇਆ ਸੀਗਾ ਹਨਾ, ਉਹ ਵਿਚਾਲੇ ਗੋਲ ਸਰਕਲ ਦੇ ਆਲੇ ਦੁਆਲੇ ਹਨਾ ਛੋਟੇ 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 ਛੋਟੀਆਂ ਪੱਤੀਆਂ ਤੀਆਂ, ਮਤਲਬ ਇਹ ਚਾਰ ਆ ਗਏ ਹਨਾ। ਉਹ ਹਾਂ, ਹੁਣ
ਉਹ ਛੋਟੀਆਂ ਗੋਲ ਪੱਤੀਆਂ ਸੀ, ਜਿਵੇਂ ਆਪਾਂ ਨੇ ਵੀਡੀਓ 'ਚ ਦੱਸੀਆਂ ਸੀ ਨਾ, ਛੋਟੀਆਂ ਪੱਤੀਆਂ ਗੋਲ ਬਣਾਉਣੀਆਂ।
ਜਿਵੇਂ ਆਪਣਾ ਸੂਰਜਮੁਖੀ ਦੇ ਆਲੇ ਦੁਆਲੇ ਲਾਸਰਾਂ ਹੁੰਦੀਆਂ ਨੇ ਕਾਫੀ ਹੈ ਨਾ, ਉੱਦਾਂ ਸੀਗਾ ਉਹ। ਤੇ ਆ ਮੈਂ ਤੁਹਾਨੂੰ ਦਿਖਾ ਦੇਣਾ, ਆਹ ਦੇਖੋ ਜਿਵੇਂ ਆਹ ਬਣਿਆ ਹੋਇਆ ਇੱਦਾਂ ਸੀਗਾ। ਤੇ ਫਿਰ ਅਸੀਂ ਨੇ ਗੱਲ ਕੀਤੀ ਹੈ ਨਾ, ਜਿਹੜਾ ਇਦੋਂ ਪਹਿਲਾਂ ਡਿਜ਼ਾਈਨ ਬਣਾਇਆ ਸੀ ਉਹਦੇ ਵੀ ਸ਼ਾਇਦ ਇੱਦਾਂ ਹੀ ਕਰਿਆ ਸੀਗਾ, ਇਹਦੇ ਨਾਲੋਂ ਇਹ ਸੋਹਣਾ ਲੱਗ ਰਿਹਾ।
ਉਹ ਉਹਨਾਂ ਨੇ ਵੀ ਭਰਮਾ ਫੁੱਲ ਕਰਾਇਆ ਸੀ, ਤਾਂ ਕਰਕੇ ਫਿਰ ਉਹਨਾਂ ਦੇ ਡਿਜ਼ਾਈਨ ਇਹ ਕਰਤਾ ਸੀ, ਫੁੱਲ ਇਹ ਬਣਾ।
ਤੇ ਹੁਣ ਅਮਨ ਰੀਲ ਚੇਂਜ ਕਰਨਗੇ। ਲਓ ਜੀ, ਹੁਣ ਅਮਨ ਨੇ ਇਹ ਰੀਲ ਲਾ ਲਈ ਤੇ ਇਹ ਰੀਲ ਦੇ ਕਲਰ ਨਾਲ ਦੀ ਅਮਨ ਦੀ ਸਲਵਾਰ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਪਈ ਆ ਜੀ ਉਹ ਸਲਵਾਰ, ਤੇ ਇਹ ਰੰਗ ਨਾਲ ਦੀ ਇਹ ਇੱਥੇ ਰੱਖ ਲੈਂਦੇ ਆਪਾਂ। ਦੇਖੋ ਇਹ ਰੰਗ ਨਾਲ ਦੀ ਹੈ ਨਾ ਹੁਣ ਰੀਲ ਲਾਈ ਆ। ਅਮਨ ਥੋੜੀ ਡਾਰਕ ਨਹੀਂ ਲੱਗਦੀ ਉਹ, ਕੋ ਉੱਦਾਂ ਹੀ ਲੱਗਦਾ?
ਫਿਰ ਸੇਮ ਕਲਰ ਤਾਂ ਮਿਲਦਾ ਨਹੀਂ ਨਾ।
ਤੇ ਹੁਣ ਜੋ ਅਮਨ ਦੀ ਹੈ ਨਾ ਸਲਵਾਰ ਆ, ਇਹ ਕਲਰ ਨਾਲ ਦੀ ਅਮਨ ਕਢਾਈ ਕਰ ਰਹੇ ਨੇ। ਜਿਹੜਾ ਅਮਨ ਨੇ ਉਹ ਚਾਰ ਪੱਤੀਆਂ ਵਾਲਾ ਫੁੱਲ ਬਣਾਇਆ ਸੀ ਪਹਿਲਾਂ ਪਿੰਕ ਹੈ ਨਾ, ਉਹਦੇ ਨਾਲ ਦਾ ਹੀ ਫੁੱਲ ਹੁਣ ਬਣਾ ਰਹੇ ਨੇ ਅਮਨ। ਲਓ ਜੀ, ਅਮਨ ਹੁਣ ਜਰੀ ਦਾ ਟੱਚ ਦੇ ਰਹੇ ਨੇ। ਜੋ ਆਹ ਵੇਲ ਜੀ ਹੈ ਨਾ ਉੱਤੋਂ ਗਲਾਈ ਦੇ ਵਿੱਚ, ਇਹ ਅਮਨ ਜਰੀ ਦੀ ਬਣਾਉਣੀ ਆ।
ਹਾਂ, ਇਹ ਜਰੀ ਦੀ।
ਇਹ ਨਹੀਂ ਯਾਰ, ਉਹ ਤੇਰੇ ਸਲਵਾਰ ਨਾਲ ਦਾ ਜੇ ਕਲਰ ਦੀ ਉਹਦੇ ਬਣਦੀ ਸੀ, ਫਿਰ ਜ਼ਿਆਦਾ ਸਲਵਾਰ ਨਾਲ ਜ਼ਿਆਦਾ ਮੈਚਿੰਗ ਹੋ ਜਾਂਦੀ।
ਨਹੀਂ, ਇਹ ਜਰੀ ਦੀ ਬਣੀ ਹੋਈ ਸੋਹਣੀ ਲੱਗੂ।
ਹਾਂ, ਉਹ ਤੁਹਾਡੇ ਗੱਲ ਆ, ਮਤਲਬ ਆਪਾਂ ਉਹ ਰੰਗ ਨਾਲ ਵੀ ਬਣਾ ਸਕਦੇ ਸੀਗੇ।
ਹਾਂ, ਬਣਾ ਤਾਂ ਰੰਗ ਨਾਲ ਵੀ ਸਕਦੇ ਆਪਾਂ।
ਇਹ ਤੇ ਜ਼ੀਰੋ ਟਾਂਕੇ ਨਾਲ ਕਰ ਰਹੀ ਹੈ ਕਢਾਈ।
ਹਾਂ।
ਅਮਨ ਨੇ ਜਰੀ ਦੀ ਜ਼ੀਰੋ ਟਾਂਕੇ ਨਾਲ ਕਢਾਈ ਕਰਕੇ ਹੁਣ ਜਿਹੜਾ ਉਹਦੇ ਆਊਟਲਾਈਨ ਹੈ ਨਾ ਉਹਦੇ ਆਲੇ ਦੁਆਲੇ ਦੀ, ਇਹ ਅਮਨ ਕਿੰਨੇ ਦਾ 2 ਨੰਬਰ ਦਾ ਟਾਂਕਾ?
ਹਾਂ,
2 ਨੰਬਰ ਦੇ ਟਾਂਕੇ ਨਾਲ ਅਮਨ ਉਹਨੂੰ ਕਵਰ ਕਰ ਰਹੇ ਨੇ ਤਾਂ ਕਿ ਉਹ ਸੋਹਣਾ ਲੱਗੇ। ਤੇ ਜਿਹੜਾ ਉਹਦਾ ਵਿਚਕਾਰ ਆ ਗਿਆ, ਉਹ ਅਮਨ ਨੇ ਜ਼ੀਰੋ ਟਾਂਕੇ ਨਾਲ ਕਢਾਈ ਕੀਤੀ ਆ। ਜ਼ੀਰੋ ਟਾਂਕੇ ਦੀ ਕਢਾਈ ਬਹੁਤ ਸੋਹਣੀ ਲੱਗਦੀ ਆ। ਅਮਨ ਉੱਤੋਂ ਹੀ ਰਹਿ ਗਿਆ, ਹਾਂ ਇੱਧਰੋਂ ਹੀ ਹੈ ਨਾ।
ਇਹ ਕਰ ਰਹੀ ਹਾਂ ਮੈਂ, ਪਹਿਲਾਂ ਮੈਂ ਆਲੇ ਦੁਆਲੇ ਵਾਲਾ ਲਾ ਲਾਂ ਆਊਟਲਾਈਨ।
ਠੀਕ ਆ। ਤੇ ਦੇਖੋ ਨਾ ਜਿੰਨਾ ਵੀ ਡਿਜ਼ਾਈਨ ਬਣਿਆ ਉਹ ਕਿੰਨਾ ਸੋਹਣਾ ਲੱਗ ਰਿਹਾ। ਤੇ ਜਿਹੜੇ ਫੁੱਲ ਬਣਾਏ ਹੋਏ ਨੇ ਚਾਰ ਪੱਤੀਆਂ ਵਾਲੇ ਹਨਾ, ਉਹਨਾਂ ਉਹਦੇ ਸੈਂਟਰ ਦੇ ਵਿੱਚ ਜਰੀ ਨਾਲ ਸਰਕਲ ਬਣਾ ਰਹੇ ਨੇ ਤਾਂ ਕਿ ਉਹ ਫੁੱਲ ਹੋਰ ਵੀ ਜ਼ਿਆਦਾ ਸੋਹਣੇ ਲੱਗਣ। ਆਹ ਹੁਣ ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣਾ। ਦੇਖੋ ਨਾ ਫੁੱਲ ਜਰੀ ਦਾ ਟੱਚ ਦੇ ਕੇ ਕਿੰਨਾ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ।
ਹੁਣ ਅਮਨ ਨਿਚਲੇ ਹਿੱਸੇ ਤੇ ਹੈ ਨਾ ਜਰੀ ਦੀ ਕਢਾਈ ਕਰ ਰਹੇ ਨੇ ਉਹ, ਜਿਵੇਂ ਉੱਤੇ ਨਾ ਛੋਟੀਆਂ ਪੱਤੀਆਂ ਬਣਾਈਆਂ ਨੇ ਉਹਦੇ ਵਾਂਗ, ਮਤਲਬ ਜਿਵੇਂ ਆਪਣਾ ਇੱਕ ਤਰ੍ਹਾਂ ਦਾ ਕੱਟ ਵਰਕ ਹੁੰਦਾ ਨਾ, ਕੱਟ ਵਰਕ ਦੀ ਸ਼ੇਪ ਦੇ ਵਿੱਚ ਪੱਤੀਆਂ ਨਾਲ ਕੱਢ ਰਹੇ ਨੇ ਅਮਨ ਡਿਜ਼ਾਈਨ। ਮੈਂ ਤੁਹਾਨੂੰ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿੰਦਾ, ਦੇਖੋ ਨਾ ਕਿੰਨਾ ਸੋਹਣਾ ਲੱਗ ਰਿਹਾ। ਇਹ ਫੁੱਲ ਟਾਂਕੇ ਦੇ ਅਮਨ?
ਇਹ 5 ਨੰਬਰ ਤੇ।
ਅੱਛਾ, ਦੇਖੋ ਨਾ ਕਿੰਨਾ ਸੋਹਣਾ ਲੱਗਦਾ। ਵੈਸੇ ਬੁਟੀਕ ਵਾਲੀ ਮੈਡਮ ਨੇ ਆਪਦਾ ਸੂਟ ਕਰ ਹੀ ਲਿਆ ਵਧੀਆ ਸੋਹਣਾ। ਦੇਖੋ ਨਾ ਜਿਵੇਂ ਗੂੜੇ ਰੰਗ ਦਾ ਸੂਟ ਸੀਗਾ ਇਹ ਆਪਣਾ, ਬਲੈਕ ਬਲੂ ਆ, ਤੇ ਉਹਦੇ ਵਿੱਚ ਨਾ ਰੰਗ ਵਧੀਆ ਚੂਜ਼ ਕੀਤੇ ਨੇ ਅਮਨ ਨੇ। ਤੇ ਬਾਕੀ ਆਹ ਰੰਗ ਦਾ ਦੇਖੋ ਨਾ ਚੂਜ਼ ਕਰਨੀ ਸੀਗਾ, ਕਿਉਂਕਿ ਇਹਦੇ ਨਾਲ ਦੀ ਆਹ ਸਲਵਾਰ ਹੈਗੀ ਆ, ਤੇ ਇਹ ਰੰਗਾਂ ਦੇ ਨਾਲ ਵੀ ਮੈਚ ਖਾਂਦੇ ਰੰਗ ਹੈ ਨਾ ਸੋਹਣੇ ਲੈਤੇ ਨੇ। ਤੁਸੀਂ ਵੀ ਸਾਨੂੰ ਇਹ ਦੱਸਿਓ ਨਾ ਵੀ ਜਿਹੜੇ ਅਮਨ ਨੇ ਰੰਗ ਲੈਤੇ ਨੇ ਹੈ ਨਾ, ਵੀ ਸੂਟ ਦੇ ਨਾਲ ਵਧੀਆ ਫੱਬ ਰਹੇ ਨੇ ਇਹ। ਤੇ ਬਾਕੀ ਫੁੱਲ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ? ਹਜੇ ਥੋੜ੍ਹਾ ਜਿਹਾ ਰਹਿੰਦਾ ਫੁੱਲ, ਉਹ ਵੀ ਤੁਹਾਨੂੰ ਦਿਖਾਵਾਂਗੇ ਪੂਰਾ। ਤੇ ਦੇਖੋ ਨਾ ਅਮਨ ਨੇ ਜੋ ਉੱਥੇ ਨੀਚੇ ਜਰੀ ਦੀ ਕਢਾਈ ਕੀਤੀ ਸੀ, ਉਹਦੇ ਵਿੱਚ ਹੈ ਨਾ ਜਰੀ ਦੀ ਡੰਡੀ ਲਾਤੀ, ਜਿਹੜੇ ਉੱਤੇ ਫੁੱਲ ਬਣਾਏ ਨੇ। ਤੇ ਮੈਂ ਤੁਹਾਨੂੰ ਇੱਥੋਂ ਦਿਖਾ ਦਿੰਦਾ, ਦੇਖੋ ਨਾ, ਦੇਖੋ ਇੱਕ ਡੰਡੀ ਦੇ ਨਾਲ ਹੈ ਨਾ ਉਹ ਫੁੱਲ ਕਿੰਨਾ ਸੋਹਣਾ ਲੱਗਣ ਲੱਗ ਗਿਆ। ਤੇ ਉਹ ਦੇਖੋ ਨਾ ਪਰਲੀ ਸਾਈਡ ਜਰੀ ਨਾਲ ਤਾਂ ਇਹ ਲਾ ਲਓ ਵੀ ਕਢਾਈ ਦੇ ਵਿੱਚ ਵਾ ਕਮਾਲ ਹੋ ਜਾਂਦਾ। ਲਓ ਜੀ, ਜਰੀ ਦੇ ਨੀਚੇ ਅਮਨ ਕਢਾਈ ਕਰ ਰਹੇ ਨੇ ਤੇ ਇਹਨੂੰ ਚੌਲ ਟਾਂਕਾ ਕਿਹਾ ਜਾਂਦਾ। ये अगर हम हिंदी में बात करें तो चावल टांका हो गया, राइस ਟਾਂਕਾ,
ਰਾਈਸ ਸਟਿਚ।
ਹਾਂ ਰਾਈਸ ਸਟਿਚ। ਪੋਸਟਰ ਤੇ ਵੀ ਲਿਖ ਦਾਂਗੇ ਅਮਨ ਆਪਾਂ ਨਾ ਰਾਈਸ ਟਾਂਕਾ। ਤੇ ਹੁਣ ਅਮਨ ਜੋ ਨੀਚੇ ਚੌਲ ਟਾਂਕਾ ਲਾਇਆ ਸੀਗਾ ਹਨਾ, ਉਹਦੇ ਜਿੱਥੇ ਜਿੱਥੇ ਹੈ ਨਾ ਵਿਚਾਲੇ ਗੈਪ ਜਿਹਾ ਪਾਇਆ ਸੀਗਾ, ਤੁਹਾਨੂੰ ਦਿਖ ਰਿਹਾ ਹੋਊਗਾ ਨਾ, ਉਨੀ ਉਨੀ ਜਗ੍ਹਾ ਦੇ ਵਿੱਚ ਅਮਨ ਜਰੀ ਨਾਲ ਡਾਟ ਲਾ ਰਹੇ ਨੇ, ਤੇ ਜੋ ਕਿ ਬਹੁਤ ਸੋਹਣਾ ਲੱਗ ਰਿਹਾ। ਤੇ ਆਹ ਦੇਖੋ ਜਿਹੜਾ ਅਮਨ ਨੇ ਉਦੋਂ ਹੈਂਡ ਵਰਕ ਨਾਲ ਆਪਦਾ ਸੂਟ ਤਿਆਰ ਕੀਤਾ ਸੀ ਹਨਾ ਹਰਾ, ਉਦੋਂ ਬਾਅਦ ਇਹ ਕਾਫੀ ਦਿਨਾਂ ਬਾਅਦ ਹੁਣ ਜਾ ਕੇ ਇਹ ਆਪਦਾ ਸੂਟ ਤਿਆਰ ਕਰ ਰਹੀ ਆ ਅਮਨ। ਤੇ ਉਹਦੇ ਵਾਂਗੂ ਵੈਸੇ ਇਹ ਵੀ ਸੋਹਣਾ ਹੋ ਗਿਆ ਪੂਰਾ, ਹਜੇ ਰਹਿ ਗਿਆ ਉੱਤੇ ਥੋੜ੍ਹਾ ਜਿਹਾ, ਅਮਨ ਉਹ ਵੀ ਕਰੋ।
ਅਮਨ ਨੇ ਹੁਣ ਉੱਪਰਲਾ ਹਿੱਸਾ ਕੱਢਣ ਦੇ ਲਈ ਜੋ ਆਪਣਾ ਜਰੀ ਦਾ ਰਹਿੰਦਾ ਸੀ ਨਾ, ਉਹਦੇ ਲਈ ਛੋਟਾ ਫਰੇਮ ਲਾਇਆ, ਕਿਉਂਕਿ ਉੱਪਰ ਵਾਲਾ ਹਿੱਸਾ ਨਾ ਥੋੜਾ ਜਿਹਾ ਰਹਿੰਦਾ ਸੀਗਾ। ਤੇ ਨਿਚਲੇ ਜਰੀ ਦੇ ਡਿਜ਼ਾਈਨ ਵਾਂਗ ਇਹਦੇ ਵਿੱਚ ਵੀ ਅਮਨ ਜ਼ੀਰੋ ਟਾਂਕੇ ਦੀ ਕਢਾਈ ਕਰਨਗੇ। ਤੇ ਇਸ ਵਾਰ ਜੋ ਆਊਟਲਾਈਨ ਆ ਉਹ ਅਮਨ ਨੇ ਪਹਿਲਾਂ ਕਰ ਦਿੱਤੀ ਆ। ਲਓ ਜੀ, ਡਿਜ਼ਾਈਨ ਦਾ ਲਾਸਟ ਟੱਚ ਰਹਿ ਗਿਆ, ਜੋ ਜਰੀ ਵਾਲੇ ਦੇ ਉੱਪਰ ਪੱਤੀਆਂ ਨੇ ਅਮਨ ਉਹ ਕੱਢ ਰਹੇ ਨੇ ਹੁਣ। ਲਓ ਜੀ, ਉੱਪਰ ਵਾਲਾ ਅਮਨ ਨੇ ਉਹੀ ਸਲਵਾਰ ਦੇ ਕਲਰ ਨਾਲ ਦਾ ਇਹ ਕਢਾਈ ਕੀਤੀ ਆ ਪੱਤੀਆਂ ਦੀ, ਤੇ ਹਜੇ ਵੀ ਇੱਕ ਅੱਧੀ ਪੱਤੀ ਰਹਿ ਗਈ ਆ ਸ਼ਾਇਦ, ਹੈ ਨਾ?
ਹੈਗੀ ਹੈ।
ਲਓ ਜੀ, ਉੱਪਰਲੇ ਹਿੱਸੇ ਦੇ ਹੁਣ ਅਮਨ ਨੇ ਪਿੰਕ ਵਾਲੀ ਪੱਤੀ ਕੱਢ ਦਿੱਤੀ ਹੈ। ਹੋ ਗਿਆ ਕੰਪਲੀਟ ਹੈ? ਚਲੋ ਜੀ, ਹੁਣ ਅਮਨ ਫਰੇਮ ਲਾ ਕੇ ਆਪਾਂ ਨੂੰ ਡਿਜ਼ਾਈਨ ਦਿਖਾਉਣਗੇ ਸਾਰਾ ਵੀ ਪੂਰਾ ਕੰਪਲੀਟ ਹੋ ਕੇ ਕਿੱਦਾਂ ਦਾ ਬਣ ਗਿਆ। ਧਾਗੇ ਕੱਟ ਰਹੇ ਨੇ। ਲਓ ਜੀ, ਅਮਨ ਨੇ ਇੱਕ ਫਰੇਮ ਕੰਪਲੀਟ ਕਰ ਦਿੱਤਾ ਤੇ ਇਹ ਬਾਂਹ ਦਾ ਨਾ ਅਮਨ ਡਿਜ਼ਾਈਨ। ਤੇ ਬਾਕੀ ਨਾ ਵੀਡੀਓ ਦੇ ਵਿੱਚ ਆ ਚਿੱਟਾ ਚਿੱਟਾ ਪਤਾ ਨਹੀਂ ਕਿਉਂ ਲੱਗ ਰਿਹਾ, ਉਰੇ ਨੀਲਾ ਲੱਗ ਰਿਹਾ। ਦੇਖਿਆ, ਐਂ ਲੱਗਦਾ ਸੀ ਜਿਵੇਂ ਇਹਦੇ ਤੇ ਲੂੰ ਹੀ ਲੂੰ ਲੱਗੇ ਹੁੰਦੇ ਨੇ, ਇਦਾਂ ਐਂ ਲੱਗ ਰਿਹਾ ਸੀਗਾ। ਉਰੇ ਥੋੜਾ ਜਿਹਾ ਸੋਹਣਾ ਲੱਗਣ ਲੱਗਿਆ। ਉੱਤੋਂ ਦਿਖਾਉਣੇ ਆ ਨਾ, ਇਧਰੋਂ ਫੇਰ ਚਿੱਟਾ ਲੱਗਦਾ, ਇਹ ਇੱਥੋਂ ਠੀਕ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਹਨਾ ਵੀ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਆਪਣੀ ਬੁਟੀਕ ਮੈਡਮ ਦੇ ਪਾਇਆ ਹੋਇਆ ਸੋਹਣਾ ਲੱਗੂਗਾ। ਕਮੈਂਟ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ। ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਜੋ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ ਹੈ ਨਾ, ਤੁਹਾਨੂੰ ਵਧੀਆ ਲੱਗਿਆ ਤੇ ਅਮਨ ਦੇ ਪਾਇਆ ਹੋਇਆ ਕਿੱਦਾਂ ਲੱਗੂਗਾ ਇਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਬਾਕੀ ਜਦੋਂ ਸਾਰੇ ਸੂਟ ਦੀ ਕਢਾਈ ਹੋ ਗਈ ਹੈ ਨਾ, ਤੇ ਉਹਦੀ ਆਪਾਂ ਵੱਖਰੀ ਵੀਡੀਓ ਬਣਾਵਾਂਗੇ। ਪਹਿਲਾਂ ਵੀ ਇੱਕ ਦੋ ਸੂਟਾਂ ਦੀ ਵੀਡੀਓ ਬਣਾਈ ਪਈ ਆ, ਜਿਵੇਂ ਆਪਾਂ ਪਹਿਲਾਂ ਪਾਏ ਸੀ ਨਾ ਵੀ 2025 ਵਾਲੇ ਨਵੇਂ ਡਿਜ਼ਾਈਨਾਂ ਦੀ ਕਢਾਈ ਵਾਲੇ ਵੱਖ-ਵੱਖ ਸੂਟ, ਉੱਦਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਨੂੰ ਵੀ ਦੱਬਿਆ ਕਰੋ। ਵਧੀਆ ਲੱਗੀ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜਰੂਰ ਕਰਿਓ। ਕੋਈ ਗਲਤੀ ਹੋਈ ਤਾਂ ਛੋਟਾ ਵੀਰ ਸਮਝ ਕੇ ਉਹਨੂੰ ਮਾਫ ਕਰ ਦਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।